SadeAala Radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ। ਮੈਂ ਹਾਂ ਹਰਮਨਪ੍ਰੀਤ ਕੌਰ, ਹਰ ਰੋਜ਼ ਦੀ ਤਰ੍ਹਾਂ ਖਬਰਾਂ ਲੈ ਕੇ ਹਾਜ਼ਰ ਹਾਂ। ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ। ਟਹਿਣਾ ਸਰ, ਬਹੁਤ ਬਹੁਤ ਸਵਾਗਤ ਹੈ ਜੀ ਪ੍ਰੋਗਰਾਮ 'ਚ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala Radio ਸੁਣਨ ਵਾਲੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਰ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ ਸ਼੍ਰੋਮਣੀ ਅਕਾਲੀ ਦਲ ਦੀ। ਬੰਗਾ ਤੋਂ ਸ਼੍ਰੋਮਣੀ ਅਕਾਲੀ ਦਲ ਨੂੰ ਬਹੁਤ ਵੱਡਾ ਝਟਕਾ ਲੱਗਿਆ ਹੈ ਜੀ। ਅਕਾਲੀ ਦਲ ਦੇ ਵਿਧਾਇਕ ਡਾਕਟਰ ਸੁੱਖੀ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਗਏ ਨੇ।
ਬਿਲਕੁਲ ਜੀ ਬਿਲਕੁਲ। ਦੇਖੋ, ਸ਼੍ਰੋਮਣੀ ਅਕਾਲੀ ਦਲ ਦੇ ਕੋਲੇ ਵੀਹ ਸੌ ਬਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਮੌਕੇ ਤਿੰਨ ਵਿਧਾਇਕ ਸੀ ਤੇ ਤਿੰਨਾਂ ਦੇ ਵਿੱਚੋਂ ਇੱਕ ਨੇ ਪਾਰਟੀ ਛੱਡ ਦਿੱਤੀ ਹੈ, ਇੱਕ ਜਣਾ ਇਸ ਵੇਲੇ ਗੁੱਸੇ ਆ ਤੇ ਇੱਕ ਵਿਧਾਇਕਾ ਬਾਕੀ ਹੈ ਜਿਹੜੀ ਕਿ ਅਕਾਲੀ ਦਲ ਦੇ ਨਾਲ ਆ। ਉਹਨਾਂ ਨੂੰ ਵੀ ਅਸੀਂ ਬਹੁਤ ਘੱਟ ਸਰਗਰਮ ਦੇਖਿਆ, ਉਹ ਬਿਕਰਮ ਸਿੰਘ ਮਜੀਠੀਆ ਦੀ ਧਰਮ ਪਤਨੀ ਗੁਨੀਬ ਕੌਰ ਮਜੀਠੀਆ। ਅਗਲੀ ਗੱਲ ਇਹ ਹੈ ਜੀ ਕਿ ਜਦੋਂ ਵੀਹ ਸੌ ਬਾਈ ਦੀਆਂ ਚੋਣਾਂ ਹੋਈਆਂ, ਅਕਾਲੀ ਦਲ ਦਾ ਇੱਕ ਵਿਧਾਇਕ ਬੰਗਾ ਤੋਂ, ਇੱਕ ਦਾਖਾ ਤੋਂ, ਇੱਕ ਮਜੀਠਾ ਤੋਂ ਜਿੱਤਿਆ। ਇੱਕ ਸੌ ਸਤਾਰਾਂ ਦੇ ਵਿੱਚੋਂ ਤਿੰਨ ਸੀਟਾਂ ਜਿੱਤਣੀਆਂ ਇਹ ਅਕਾਲੀ ਦਲ ਦੇ ਲਈ ਬੜੀ ਸ਼ਰਮਨਾਕ ਗੱਲ ਸੀ। ਉਸ ਤੋਂ ਬਾਅਦ ਅਕਾਲੀ ਦਲ ਦੇ ਵਿੱਚ ਖਿਲਾਰੇ ਬਹੁਤ ਪਏ। ਖਿਲਾਰੇ ਪੈਂਦੇ ਪੈਂਦੇ ਹਾਲਾਤ ਇਸ ਹੱਦ ਤੱਕ ਪਹੁੰਚ ਗਏ ਵੀ ਹੁਣ ਅਕਾਲੀ ਦਲ ਦੋਫਾੜ ਹੋਇਆ ਪਿਆ। ਇੱਕ ਪਾਸੇ ਬੀਬੀ ਜਗੀਰ ਕੌਰ, ਚੰਦੂ ਮਾਜਰਾ, ਮਲੂਕਾ ਰਖੜਾ ਤੇ ਚਰਨਜੀਤ ਬਰਾੜ ਤੇ ਕਈ ਹੋਰ ਲੋਕ ਆ। ਇੱਕ ਪਾਸੇ ਸੁਖਬੀਰ ਬਾਦਲ, ਭੂੰਦੜ, ਮਹੇਸ਼ਿੰਦਰ ਸਿੰਘ ਗਰੇਵਾਲ ਤੇ ਕੁਝ ਕੁ ਹੋਰ ਲੋਕ ਆ। ਸੋ ਅਗਲੀ ਗੱਲ ਮਹੱਤਵਪੂਰਨ ਇਹ ਆ ਵੀ ਇਸ ਵੇਲੇ ਡਾਕਟਰ ਸੁਖਵਿੰਦਰ ਸੁੱਖੀ ਹੋਰੀ, ਜਿਹੜੇ ਕਿ ਬੰਗਾ ਖੇਤਰ ਤੋਂ ਅਕਾਲੀ ਦਲ ਦੇ ਵਿਧਾਇਕ ਆ, ਉਹ ਪਾਰਟੀ ਨੂੰ ਛੱਡ ਕੇ ਤੇ ਆਮ ਆਦਮੀ ਪਾਰਟੀ ਵਿੱਚ ਚਲੇ ਗਏ ਆ। ਉਹਨਾਂ ਦੇ ਪਾਰਟੀ ਛੱਡਣ ਦੇ ਵੱਖੋ ਵੱਖਰੇ ਕਾਰਨ ਹੋਣਗੇ। ਕਹਿੰਦੇ ਆ ਵੀ ਭਾਈ ਉਹ ਨਾਰਾਜ਼ ਚੱਲਦੇ ਸੀ, ਉਹਨਾਂ ਨੂੰ ਸ਼ਾਇਦ ਇਹ ਲੱਗਦਾ ਹੋਵੇ ਜੀ ਕਿ ਅਕਾਲੀ ਦਲ ਦਾ ਕੁਝ ਵੱਟਿਆ ਨਹੀਂ ਜਾਣਾ ਆਉਂਦੇ ਸਮੇਂ ਦੇ ਵਿੱਚ, ਸ਼ਾਇਦ ਉਹਨਾਂ ਦਾ ਕੋਈ ਹੋਰ ਕਾਰਨ ਹੋਵੇ। ਪਰ ਉਹ ਇਹ ਗੱਲ ਕਹਿੰਦੇ ਵੀ ਭਾਈ ਬੰਗਾ ਖੇਤਰ ਦੇ ਵਿਕਾਸ ਦੀ ਖਾਤਰ ਮੈਂ ਇਧਰਲੇ ਪਾਸੇ ਆਇਆ। ਮੈਂ ਜਦੋਂ ਵੀ ਮੁੱਖ ਮੰਤਰੀ ਸਾਹਿਬ ਦੇ ਕੋਲੇ ਗਿਆ ਤੇ ਇਹਨਾਂ ਨੇ ਮੇਰੀ ਹਰ ਬੇਨਤੀ ਨੂੰ ਪ੍ਰਵਾਨ ਕੀਤਾ ਤੇ ਹਲਕੇ ਦੇ ਲਈ ਹਰ ਕੰਮ ਵਾਸਤੇ ਹਾਮੀ ਭਰੀ ਆ। ਚਲੋ ਦੂਜੀ ਗੱਲ ਇਹ ਜੀ ਕਿ ਇਸ ਵੇਲੇ ਮਨਪ੍ਰੀਤ ਇਆਲੀ ਨੇ ਜਿਹੜੇ ਦਾਖਾ ਦੇ ਵਿਧਾਇਕ, ਉਹ ਚੁੱਪ ਵੱਟ ਕੇ ਬੈਠੇ ਹੋਏ ਆ, ਇਸ ਕਰਕੇ ਕਿਉਂਕਿ ਉਹਨਾਂ ਨੇ ਕਿਹਾ ਸੀ ਕਿ ਜਿੰਨੀ ਦੇਰ ਤੱਕ ਝੁੰਦਾ ਕਮੇਟੀ ਦੀ ਰਿਪੋਰਟ ਨਹੀਂ ਲਾਗੂ ਹੁੰਦੀ ਓਨੀ ਦੇਰ ਤੱਕ ਮੈਂ ਸਰਗਰਮ ਸਿਆਸਤ ਤੋਂ ਪਰੇ ਹੋ ਜਾਣਾ। ਸੋ ਉਹ ਵੀ ਚੁੱਪ ਕਰਕੇ ਬੈਠੇ ਆ। ਵਿੱਚ ਵਿਚਾਲੇ ਜੇ ਖਬਰਾਂ ਇਹ ਵੀ ਆਉਂਦੀਆਂ ਸੀ ਕਿ ਉਹ ਆਮ ਆਦਮੀ ਪਾਰਟੀ ਚੱਲੇ ਆ, ਵਿੱਚੇ ਖਬਰਾਂ ਇਹ ਆਉਣ ਲੱਗ ਪਈਆਂ ਸੀ ਕਿ ਉਹ ਆਮ ਆਦਮੀ ਪਾਰਟੀ ਵੱਲੋਂ ਲੁਧਿਆਣੇ ਤੋਂ ਚੋਣ ਲੜਨਗੇ ਲੋਕ ਸਭਾ ਦੀ। ਸੋ ਪਰ ਇਹ ਤਾਂ ਹੋਇਆ ਨਹੀਂ, ਪਰ ਉਹ ਚੁੱਪ ਵੱਟੀ ਬੈਠੇ ਆ, ਪਤਾ ਨਹੀਂ ਉਹਨਾਂ ਨੇ ਅਕਾਲੀ ਦਲ ਦੇ ਵਿੱਚ ਰਹਿਣਾ ਜਾਂ ਨਹੀਂ ਰਹਿਣਾ। ਪਰ ਇੰਨੀ ਗੱਲ ਜ਼ਰੂਰ ਆ ਕਿ ਅਕਾਲੀ ਦਲ ਦਾ ਹਾਲ ਬਹੁਤ ਮਾੜਾ ਹੋਇਆ ਪਿਆ। ਬੇਹੱਦ ਮਾੜੇ ਹਾਲਾਤ ਦੇ ਵਿੱਚ ਇਸ ਵੇਲੇ ਅਕਾਲੀ ਦਲ ਜੂਝ ਰਿਹਾ। ਵੇਹਨੇ ਭਾਈ ਆਉਂਦੇ ਸਮੇਂ ਦੇ ਵਿੱਚ ਕੀ ਬਣਦਾ। ਪਰ ਡਾਕਟਰ ਸੁੱਖੀ ਨੇ ਜਿਸ ਤਰੀਕੇ ਦੇ ਨਾਲ ਸਿਟਿੰਗ ਐਮਐਲਏ ਨੇ ਤੇ ਪਾਰਟੀ ਛੱਡ ਕੇ ਤੇ ਆਮ ਆਦਮੀ ਪਾਰਟੀ ਨੂੰ ਜੁਆਇਨ ਕਰ ਲਿਆ, ਇਹ ਅਕਾਲੀ ਦਲ ਦੇ ਲਈ ਦੋਹਰਾ ਝਟਕਾ। ਇਹਨਾਂ ਨੂੰ ਝਟਕਾ ਪਹਿਲਾਂ ਆਪਣਿਆਂ ਨੇ ਦਿੱਤਾ ਸੀ, ਹੁਣ ਬਗਾਨਿਆਂ ਨੇ ਯਾਨੀ ਕਿ ਭਗਵੰਤ ਮਾਨ ਨੇ ਵੀ ਦਿੱਤਾ। ਤੇ ਉਸ ਤੋਂ ਅਗਲੀ ਗੱਲ ਇਹ ਹੈ ਵੀ ਆਉਂਦੇ ਸਮੇਂ ਦੇ ਵਿੱਚ ਅਕਾਲੀ ਦਲ ਪੱਕੇ ਪੈਰੀ ਹੁੰਦਾ ਵੀ ਦਿਸਦਾ ਨਹੀਂ। ਹਾਲਾਤ ਬਦਤਰ ਹੋਈ ਜਾਂਦੇ ਆ, ਹਾਲਾਤ ਸਾਜ਼ਗਾਰ ਨਹੀਂ ਹੋ ਰਹੇ ਜੀ।
ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ, ਦਿਨੋਂ ਦਿਨ ਹਾਲਾਤ ਜਿਹੜੇ ਉਹ ਬੱਤਰ ਹੁੰਦੇ ਜਾ ਰਹੇ ਨੇ, ਪਰ ਹੁਣ ਇਹਦਾ ਮਤਲਬ ਇਹ ਹੋਇਆ ਵੀ ਚਾਰ ਦੀ ਜਗ੍ਹਾ ਤੇ ਪੰਜ ਸੀਟਾਂ ਦੇ ਉੱਪਰ ਜ਼ਿਮਨੀ ਚੋਣ ਹੋਊਗੀ ਜੀ।
ਬਿਲਕੁਲ ਜੀ ਬਿਲਕੁਲ, ਕਿਉਂਕਿ ਨਾ ਪਹਿਲਾਂ ਚਾਰ ਸੀਟਾਂ ਸੀਗੀਆਂ, ਜਿਹੜੇ ਚਾਰ ਵਿਧਾਨ ਸਭਾ ਦੇ ਮੈਂਬਰ ਲੋਕ ਸਭਾ ਦੇ ਮੈਂਬਰ ਬਣੇ ਆ, ਉਹਨਾਂ ਥਾਵਾਂ ਦੇ ਉੱਤੇ ਹੀ ਇਸ ਸਾਲ ਨਵੰਬਰ ਜਾਂ ਦਸੰਬਰ ਮਹੀਨੇ ਦੇ ਵਿੱਚ ਚਾਰਾਂ ਸੀਟਾਂ ਦੇ ਉੱਤੇ ਜ਼ਿਮਨੀ ਚੋਣ ਹੋਣੀ ਸੀ। ਉਹਦੇ ਵਿੱਚ ਡੇਰਾ ਬਾਬਾ ਨਾਨਕ ਵਾਲੀ ਸੀਟ ਜਿਹੜੀ ਖਾਲੀ ਹੋਈ ਹੈ, ਕਿਉਂਕਿ ਸੁਖਜਿੰਦਰ ਸਿੰਘ ਰੰਧਾਵਾ ਇੱਥੋਂ ਐਮਐਲਏ ਸੀ ਜਿਹੜੇ ਹੁਣ ਗੁਰਦਾਸਪੁਰ ਤੋਂ ਐਮਪੀ ਬਣ ਗਏ। ਜਿਹੜੇ ਰਾਜਕੁਮਾਰ ਚੱਬੇਵਾਲ ਆ, ਜਿਹੜੇ ਕਿ ਚੱਬੇਵਾਲ ਵਿਧਾਨ ਸਭਾ ਖੇਤਰ ਤੋਂ ਵਿਧਾਨ ਸਭਾ ਦੇ ਮੈਂਬਰ ਸੀ ਤੇ ਉਹ ਬਣ ਗਏ ਹੁਸ਼ਿਆਰਪੁਰ ਤੋਂ ਮੈਂਬਰ ਪਾਰਲੀਮੈਂਟ। ਰਾਜਾ ਵੜਿੰਗ ਜਿਹੜੇ ਕਿ ਗਿੱਦੜਬਾਹਾ ਤੋਂ ਵਿਧਾਨ ਸਭਾ ਦੇ ਮੈਂਬਰ ਸੀ, ਉਹ ਬਣ ਗਏ ludhiana ਤੋਂ ਮੈਂਬਰ ਪਾਰਲੀਮੈਂਟ। ਤੇ ਜਿਹੜੇ ਮੀਤ ਹੇਰ ਬਰਨਾਲਾ ਤੋਂ ਵਿਧਾਇਕ ਸੀ, ਉਹ ਬਣ ਗਏ ਸੰਗਰੂਰ ਤੋਂ। ਸੋ ਇਹ ਚਾਰ ਵਿਧਾਨ ਸਭਾ ਦੀਆਂ ਸੀਟਾਂ ਖਾਲੀ ਹੋ ਗਈਆਂ, ਇਹਨਾਂ ਦੀਆਂ ਚੋਣਾਂ ਹੋਣੀਆਂ ਨਵੰਬਰ ਦਸੰਬਰ ਵਿੱਚ ਹਰਿਆਣੇ ਦੀਆਂ ਵਿਧਾਨ ਸਭਾ ਚੋਣਾਂ ਦੇ ਨਾਲ। ਪਰ ਹੁਣ ਇੱਕ ਪੰਜਵੀਂ ਸੀਟ ਵੀ ਖਾਲੀ ਹੋ ਜਾਣੀ ਹੈ, ਕਿਉਂਕਿ ਬੰਗਾ ਖੇਤਰ ਦੇ ਵਿਧਾਇਕ ਡਾਕਟਰ ਸੁੱਖੀ ਹੈ ਜਿਹੜੇ, ਉਹ ਅਕਾਲੀ ਦਲ ਨੂੰ ਛੱਡ ਕੇ ਜਦੋਂ ਆ ਗਏ ਜੀ ਆਮ ਆਦਮੀ ਪਾਰਟੀ 'ਚ, ਤੇ ਦੇਰ ਸਵੇਰ ਅਸਤੀਫਾ ਇਹਨਾਂ ਨੇ ਵੀ ਦੇ ਹੀ ਦੇਣਾ ਤੇ ਦੇਰ ਸਵੇਰ ਇਹਨਾਂ ਦਾ ਅਸਤੀਫਾ ਮਨਜ਼ੂਰ ਵੀ ਹੋਈ ਜਾਣਾ। ਸੋ ਚਾਰ ਸੀਟਾਂ ਦੀ ਥਾਂ ਦੇ ਉੱਤੇ ਆਉਂਦੇ ਸਮੇਂ ਦੇ ਵਿੱਚ ਪੰਜ ਸੀਟਾਂ ਦੇ ਉੱਤੇ ਜ਼ਿਮਨੀ ਚੋਣ ਹੋਊਗੀ Punjab ਦੇ ਅੰਦਰ ਜੀ।
ਜੀ ਬਿਲਕੁਲ ਸਹੀ ਟਹਿਣਾ ਸਾਹਿਬ, ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ ਹੁਣ ਅਰਵਿੰਦ ਕੇਜਰੀਵਾਲ ਦੀ। ਸੁਪਰੀਮ ਕੋਰਟ ਦੇ ਵੱਲੋਂ ਅਰਵਿੰਦ ਕੇਜਰੀਵਾਲ ਨੂੰ ਜ਼ਮਾਨਤ ਦੇਣ ਤੋਂ ਨਾ ਕਰ ਦਿੱਤੀ ਗਈ ਹੈ ਜੀ।
ਬਿਲਕੁਲ ਜੀ ਬਿਲਕੁਲ, ਲੰਘੇ ਕੱਲ ਦੋ ਕੇਸਾਂ ਦੇ ਉੱਤੇ ਸੁਣਵਾਈ ਹੋਈ ਹੈ। ਦੋਵਾਂ ਕੇਸਾਂ ਦੇ ਵਿੱਚੋਂ ਇੱਕ ਕੇਸ ਤਾਂ ਇਹ ਸੀਗਾ ਕਿ ਅਰਵਿੰਦ ਕੇਜਰੀਵਾਲ ਨੇ ਜਿਹੜੇ ਤੇ ਉਹਨਾਂ ਨੂੰ ਅੰਤਰਮ ਜ਼ਮਾਨਤ ਨਹੀਂ ਦਿੱਤੀ ਗਈ। ਉਹਨਾਂ ਨੇ ਆਪਣੀ ਅੰਤਰਮ ਜ਼ਮਾਨਤ ਮੰਗੀ ਸੀ, ਪਰ ਅਦਾਲਤ ਦੇ ਵੱਲੋਂ ਅੰਤਰਮ ਜ਼ਮਾਨਤ ਦੇਣ ਤੋਂ ਪੂਰਾ ਇਨਕਾਰ ਕਰ ਦਿੱਤਾ ਗਿਆ। ਦੂਜੀ ਮਹੱਤਵਪੂਰਨ ਗੱਲ ਇਹ ਆ ਵੀ ਸ਼ਰਾਬ ਨੀਤੀ ਦੇ ਮਾਮਲੇ ਦੇ ਵਿੱਚ ਫਸੇ ਹੋਏ ਸੀਬੀਆਈ ਦੀ ਪੜਤਾਲ ਦੇ ਵਿੱਚ ਸ਼ਾਮਲ ਹੋਏ ਤੇ ਕੇਜਰੀਵਾਲ ਨੇ ਇਹ ਗੱਲ ਕਹੀ ਸੀ ਕਿ ਭਾਈ ਉਹਨਾਂ ਦੇ ਵਕੀਲਾਂ ਨੇ ਵੀ ਸੀਬੀਆਈ ਦੀ ਗ੍ਰਿਫਤਾਰੀ ਆ ਜਿਹੜੀ ਉਹਦੇ ਉੱਤੇ ਸਵਾਲ ਚੁੱਕੇ ਸੀ, ਤੇ ਇਹਦੇ ਉੱਤੇ ਅਦਾਲਤ ਨੇ, ਸੁਪਰੀਮ ਕੋਰਟ ਨੇ ਜਾਂਚ ਏਜੰਸੀ ਨੂੰ ਨੋਟਿਸ ਜਾਰੀ ਕਰਕੇ ਤੇ ਤੇਈ ਅਗਸਤ ਤੱਕ ਉੱਤਰ ਮੰਗਿਆ, ਤੇਈ ਅਗਸਤ ਤੱਕ। ਹੁਣ ਤੇਈ ਅਗਸਤ ਨੂੰ ਅਗਲੀ ਸੁਣਵਾਈ ਹੋਊਗੀ ਸੁਪਰੀਮ ਕੋਰਟ ਦੇ ਵਿੱਚ। ਉਸ ਦਿਨ ਹੁਣ ਕੀ ਫੈਸਲਾ ਹੁੰਦਾ ਕੀ ਨਹੀਂ ਹੁੰਦਾ ਇਹ ਵਕਤ ਦੱਸੂਗਾ। ਪਰ ਅਰਵਿੰਦ ਕੇਜਰੀਵਾਲ ਇਸ ਵੇਲੇ ਤਿਹਾੜ ਜੇਲ੍ਹ ਦੇ ਵਿੱਚ ਹੈ। ਇਸ ਵੇਲੇ ਆਤਿਸ਼ੀ ਨੇ ਇਹਨਾਂ ਦੀ ਥਾਂ ਦੇ ਉੱਤੇ ਝੰਡਾ ਲਹਿਰਾਉਣਾ ਸੀ ਅੱਜ, ਯਾਨੀ ਕਿ ਪੰਦਰਾਂ ਅਗਸਤ ਨੂੰ। ਉਹਨਾਂ ਦੀ ਥਾਂ ਦੇ ਉੱਤੇ ਅੱਜ ਗਹਿਲੋਤ, ਜਿਹੜੇ ਕਿ ਇਹਨਾਂ ਦੀ ਹੀ ਦਿੱਲੀ ਦੀ ਸਰਕਾਰ ਦੇ ਵਿੱਚ ਕੈਬਨਿਟ ਮੰਤਰੀ ਆ, ਉਹਨਾਂ ਨੇ ਛਤਰਸਾਲ ਸਟੇਡੀਅਮ ਦੇ ਵਿੱਚ ਹੁਣ ਤੋਂ ਕੁਝ ਮਿੰਟਾਂ ਬਾਅਦ ਤਿਰੰਗਾ ਲਹਿਰਾਉਣਾ, ਕਿਉਂਕਿ ਅੱਜ ਪੰਦਰਾਂ ਅਗਸਤ ਆ, ਪੂਰੇ ਦੇਸ਼ ਦੇ ਵਿੱਚ ਆਜ਼ਾਦੀ ਦਿਹਾੜਾ ਮਨਾਇਆ ਜਾ ਰਿਹਾ। ਸੋ ਕੇਜਰੀਵਾਲ ਹੋਰਾਂ ਨੂੰ ਜੇਲ੍ਹ ਦੇ ਵਿੱਚ ਬੈਠ ਕੇ ਚਿੱਠੀ ਲਿਖਣ ਦੇ ਉੱਤੇ ਵੀ ਝਾੜ ਪੈ ਚੁੱਕੀ ਹੈ ਜੀ।
ਜੀ ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ। ਖੈਰ ਅੱਗੇ ਵਧਦੇ ਹਾਂ, ਇਹ ਤੁਸੀਂ ਆਜ਼ਾਦੀ ਦਿਹਾੜੇ ਦੀ ਗੱਲ ਕੀਤੀ ਹੈ ਤੇ Punjab ਦੇ ਕਹਿੰਦੇ ਸੱਤ ਅਧਿਕਾਰੀਆਂ ਨੂੰ ਗੈਲੈਂਟਰੀ ਅਵਾਰਡ ਮਿਲਣਾ ਹੈ ਜੀ ਇਸ ਮੌਕੇ ਤੇ।
ਹਾਂ ਬਿਲਕੁਲ ਜੀ, ਦੇਖੋ ਇਹ ਨਾ ਕੇਂਦਰ ਦੀ ਸਰਕਾਰ ਦੇ ਵੱਲੋਂ ਬਾਈ ਦੇ ਕਰੀਬ, ਜੇ ਮੈਂ ਗਲਤ ਨਾ ਹੋਵਾਂ ਤਾਂ ਬਾਈ ਅਧਿਕਾਰੀ ਆ ਜਿਨ੍ਹਾਂ ਨੂੰ ਵੱਖ-ਵੱਖ ਮਹਿਕਮਿਆਂ ਦੇ ਅਧਿਕਾਰੀਆਂ ਨੂੰ ਇਹ ਪੁਰਸਕਾਰ ਦਿੱਤਾ ਜਾਣਾ।
ਇਹ ਪੁਰਸਕਾਰ ਦੇਣ ਦੀਆਂ ਤਿਆਰੀਆਂ ਇਹ ਕੇਂਦਰ ਦੀ ਸਰਕਾਰ ਨੇ ਪੂਰੇ Bharat ਦੇ ਇੱਕ ਸੌ ਤਿੰਨ ਦੇ ਕਰੀਬ ਤੇ Punjab ਦੇ ਬਾਈ ਅਧਿਕਾਰੀਆਂ ਨੂੰ ਪੁਰਸਕਾਰ ਦੇਣਾ। ਕਿਸੇ ਨੂੰ ਰਾਸ਼ਟਰਪਤੀ ਪੁਰਸਕਾਰ ਮਿਲਣਾ, ਕਿਸੇ ਨੂੰ ਚੰਗੀਆਂ ਸੇਵਾਵਾਂ ਦੇ ਬਦਲੇ ਕੋਈ ਪੁਰਸਕਾਰ ਮਿਲਣਾ, ਪਰ Punjab ਦੇ ਸੱਤ ਪੁਲਿਸ ਕਰਮਚਾਰੀਆਂ ਤੇ ਅਧਿਕਾਰੀਆਂ ਨੂੰ ਗੈਲੰਟਰੀ ਅਵਾਰਡ ਦੇਣਾ। ਗੈਲੰਟਰੀ ਅਵਾਰਡ ਦਾ ਮਤਲਬ ਇਹ ਆ ਕਿ ਤੁਹਾਡੀਆਂ ਸੇਵਾਵਾਂ ਅਣਮੁੱਲੀਆਂ, ਤੁਹਾਡੀਆਂ ਸੇਵਾਵਾਂ ਬਹੁਤ ਚੰਗੀਆਂ, ਇਮਾਨਦਾਰੀ ਵਾਲੀਆਂ, ਤਨਦੇਹੀ ਵਾਲੀਆਂ, ਤੇ ਤੁਹਾਡੀਆਂ ਸੇਵਾਵਾਂ ਤੋਂ ਕੇਂਦਰ ਦੀ ਸਰਕਾਰ ਖੁਸ਼ ਹੈ, ਇਸ ਕਰਕੇ ਤੁਹਾਨੂੰ ਸਨਮਾਨਿਤ ਕਰਨਾ। ਉਹਦੇ ਵਿੱਚ ਸੰਦੀਪ ਗੋਇਲ ਸਾਹਿਬ ਜਿਹੜੇ ਸੀਨੀਅਰ ਪੁਲਿਸ ਅਧਿਕਾਰੀ ਆ Punjab ਦੇ, ਉਹ ਵੀ ਸ਼ਾਮਲ ਹੈਗੇ ਆ। ਸੋ ਕੇਂਦਰ ਦੀ ਸਰਕਾਰ ਨੇ ਅੱਜ ਸੱਤ ਪੁਲਿਸ ਅਧਿਕਾਰੀਆਂ ਤੇ ਕਰਮਚਾਰੀਆਂ ਨੂੰ ਗੈਲੰਟਰੀ ਅਵਾਰਡ ਪੁਰਸਕਾਰ ਦੇਣਾ ਦਿੱਲੀ ਦੇ ਵਿੱਚ, ਤੇ jalandhar ਦੇ ਵਿੱਚ Punjab ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਤਿਰੰਗਾ ਲਹਿਰਾਉਣਾ। ਹੁਣ ਤੋਂ ਕੁਝ ਕੁ ਮਿੰਟਾਂ ਬਾਅਦ ਹੀ ਲਹਿਰਾਉਣਾ। ਜਦੋਂ ਤੱਕ ਸਾਡੇ ਪਰਿਵਾਰਕ ਮੈਂਬਰ ਇਹ ਖਬਰਾਂ ਨੂੰ ਸੁਣ ਰਹੇ ਹੋਣਗੇ, ਸ਼ਾਇਦ ਉਦੋਂ ਤੱਕ ਲਹਿਰਾ ਚੁੱਕੇ ਹੋਣਗੇ। jalandhar ਦੇ ਵਿੱਚ ਰਾਜ ਪੱਧਰੀ ਸਮਾਗਮ ਅੱਜ ਹੋ ਰਿਹਾ। ਸੋ ਪੁਲਿਸ ਇੱਥੇ ਚੱਪੇ ਚੱਪੇ ਦੇ ਉੱਤੇ ਲੱਗੀ ਹੋਈ ਹੈ ਤੇ ਇੱਥੇ Punjab ਦੇ ਮੁੱਖ ਮੰਤਰੀ ਨੇ ਤੇਰਾਂ ਵੱਖ-ਵੱਖ ਖੇਤਰਾਂ ਦੀਆਂ ਸ਼ਖਸੀਅਤਾਂ ਨੂੰ, ਕਿਸੇ ਨੇ ਟੀਚਰ ਟੀਚਿੰਗ ਲਾਈਨ ਦੇ ਵਿੱਚ, ਕਿਸੇ ਨੇ ਸਮਾਜ ਸੇਵਾ ਦੇ ਵਿੱਚ ਜਿਹੜਾ ਕੰਮ ਕੀਤਾ, ਉਹਨਾਂ ਨੂੰ ਸਨਮਾਨਿਤ ਕਰਨਾ। ਜਿਵੇਂ jalandhar ਦੇ ਵਿੱਚ ਭਗਵੰਤ ਮਾਨ ਨੇ ਤਿਰੰਗਾ ਲਹਿਰਾਉਣਾ, ਉਵੇਂ Punjab ਵਿਧਾਨ ਸਭਾ ਦੇ ਜਿਹੜੇ ਸਪੀਕਰ ਆ ਕੁਲਤਾਰ ਸਿੰਘ ਸੰਧਵਾਂ, ਉਹਨਾਂ ਨੇ ਬਠਿੰਡੇ 'ਚ ਤਿਰੰਗਾ ਲਹਿਰਾਉਣਾ। ਉਵੇਂ ਹੀ ਜੈ ਕਿਸ਼ਨ ਸਿੰਘ ਰੋੜੀ ਜਿਹੜੇ ਕਿ ਗੜ੍ਹਸ਼ੰਕਰ ਤੋਂ ਵਿਧਾਇਕ ਆ, ਜਿਹੜੇ ਇਸ ਵੇਲੇ ਵਿਧਾਨ ਸਭਾ ਦੇ ਡਿਪਟੀ ਸਪੀਕਰ ਆ, ਉਹਨਾਂ ਦੇ ਵੱਲੋਂ ਪਤਾ ਲੱਗਾ ਜੀ ਰੂਪਨਗਰ ਦੇ ਵਿੱਚ ਤਿਰੰਗਾ ਲਹਿਰਾਇਆ ਜਾਣਾ। ਸੋ ਇਸ ਤਰੀਕੇ ਦੇ ਨਾਲ Punjab ਦੇ ਸਾਰੇ ਮੰਤਰੀਆਂ ਨੇ ਵੱਖੋ ਵੱਖਰੀਆਂ ਥਾਵਾਂ ਦੇ ਉੱਤੇ ਅੱਜ ਤਿਰੰਗਾ ਲਹਿਰਾਉਣਾ ਜੀ।
ਜੀ ਬਿਲਕੁਲ ਸਹੀ। ਟਹਿਣਾ ਸਾਹਿਬ, ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ ਹੁਣ ਐਨ ਓ ਸੀ ਦੀ। ਕਹਿੰਦੇ Punjab 'ਚ ਜ਼ਮੀਨਾਂ ਦੀਆਂ ਰਜਿਸਟਰੀਆਂ ਕਰਨ ਦੇ ਲਈ ਐਨ ਓ ਸੀ ਦੀ ਸ਼ਰਤ ਜਿਹੜੀ ਉਹ ਖਤਮ ਹੋ ਜਾਊਗੀ ਜੀ।
ਹਾਂ ਬਿਲਕੁਲ ਜੀ, ਇਸ ਐਨ ਓ ਸੀ ਦੀ ਸ਼ਰਤ ਦੇ ਕਰਕੇ ਨਾ ਲੋਕਾਂ ਨੂੰ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ। ਮੰਨ ਲਓ ਇੱਕ ਬੰਦੇ ਨੇ ਆਪਣੀ ਜ਼ਮੀਨ ਵੇਚਣੀ ਹੈ, ਦੂਜੇ ਨੇ ਖਰੀਦਣੀ ਹੈ, ਉਹਦੇ ਲਈ ਐਨ ਓ ਸੀ ਦੀ ਸ਼ਰਤ ਆ, ਵੇਚਣ ਵਾਲੀ ਧਿਰ ਦੇ ਕੋਲੇ ਜੇਕਰ ਨੋ ਆਬਜੈਕਸ਼ਨ ਸਰਟੀਫਿਕੇਟ ਹੋਊਗਾ, ਐਨ ਓ ਸੀ ਹੋਊ, ਤਾਂ ਉਹ ਖਰੀਦਣ ਵਾਲੀ ਧਿਰ ਨੂੰ ਇਹ ਜਿਹੜੀ ਆ ਰਜਿਸਟਰੀ ਕਰਵਾ ਸਕਦੀ ਹੈ, ਨਹੀਂ ਤਾਂ ਨਹੀਂ। ਹੁਣ ਜੇ ਐਨ ਓ ਸੀ ਸਰਟੀਫਿਕੇਟ ਬਣਾਉਣਾ ਹੋਵੇ ਤਾਂ ਉਹਦੇ ਲਈ ਖੱਜਲ ਖੁਆਰੀ ਬਹੁਤ ਆ। ਇਹ ਹੈਗਾ ਜੀ ਪ੍ਰਤੀ ਵਰਗ ਫੁੱਟ ਦੇ ਹਿਸਾਬ ਦੇ ਨਾਲ ਕਿ ਤੁਸੀਂ ਕਿੰਨੀ ਜ਼ਮੀਨ ਦਾ ਸੌਦਾ ਕਰਨਾ, ਉਹਦੀ ਸਰਕਾਰੀ ਫੀਸ ਆ ਕਾਫੀ। ਪਰ ਜੇਕਰ ਤੁਸੀਂ ਸਰਕਾਰੀ ਫੀਸ ਵੀ ਦੇ ਦਿੰਦੇ ਆ ਤੇ ਜੇਕਰ ਰਿਸ਼ਵਤ ਨਹੀਂ ਦਿੰਦੇ ਤਾਂ ਫਿਰ ਨਗਰ ਨਿਗਮ ਦਫ਼ਤਰ ਦੇ ਧੱਕੇ ਖਾਈ ਜਾਓ। ਜੇ ਤੁਸੀਂ ਨਹੀਂ ਦਿੰਦੇ ਪੈਸੇ, ਫਿਰ ਉਹ ਵਿੱਚ ਕੋਈ ਨਾ ਕੋਈ ਆਬਜੈਕਸ਼ਨ ਲਾ ਦਿੰਦੇ ਆ। ਫਿਰ ਇਹ ਜਿਹੜੀ ਗੱਲ ਆ ਉਹ ਤਿੰਨ ਚਾਰ ਮਹੀਨੇ ਤੇ ਪੈ ਜਾਂਦੀ ਆ, ਉਦੋਂ ਤੱਕ ਬੰਦੇ ਦਾ ਜਿਹੜਾ ਖਰੀਦਦਾਰ ਭੱਜ ਜਾਂਦਾ ਜਾਂ ਉਹਨੂੰ ਕੋਈ ਹੋਰ ਕੰਮ ਪੈ ਜਾਂਦਾ ਜਾਂ ਬੰਦੇ ਨੂੰ ਪੈਸਿਆਂ ਦੀ ਲੋੜ ਹੁੰਦੀ ਉਹ ਵੇਲਾ ਖਿਸਕ ਜਾਂਦਾ। ਸੋ ਜੇ ਤੁਸੀਂ ਚਾਲੀ ਪੰਜਾਹ ਹਜ਼ਾਰ ਰੁਪਏ ਦੇ ਦਿੰਦੇ ਨਾਲ ਅਧਿਕਾਰੀਆਂ ਨੂੰ ਤੇ ਫਿਰ ਤੁਹਾਡਾ ਹਫ਼ਤੇ 'ਚ ਵੀ ਕੰਮ ਹੋ ਜਾਂਦਾ। ਇਸ ਐਨ ਓ ਸੀ ਦੀ ਸ਼ਰਤ ਦੇ ਕਰਕੇ, ਨੋ ਆਬਜੈਕਸ਼ਨ ਸਰਟੀਫਿਕੇਟ ਦੇ ਕਰਕੇ ਤੇ ਵੱਡੀ ਪੱਧਰ ਦੇ ਉੱਤੇ ਕਲੋਨਾਈਜ਼ਰਾਂ ਨੂੰ ਵੀ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪਿਆ। ਪਰ ਹੁਣ ਲੰਘੇ ਕੱਲ Punjab ਕੈਬਨਿਟ ਦੀ ਮੀਟਿੰਗ ਹੋਈ ਹੈ। ਇਸ ਮੀਟਿੰਗ ਦੇ ਵਿੱਚ ਇਹ ਗੱਲ ਕਹੀ ਗਈ ਹੈ ਕਿ ਇਹ ਐਨ ਓ ਸੀ ਦੀ ਸ਼ਰਤ ਆਉਂਦੇ ਸਮੇਂ ਦੇ ਵਿੱਚ ਖਤਮ ਕਰ ਦਿੱਤੀ ਜਾਊਗੀ।
ਇਹ ਹਾਲਾਂਕਿ ਸ਼ਰਤ ਖਤਮ ਨਹੀਂ ਕੀਤੀ ਗਈ, ਉਹ ਕਹਿੰਦੇ ਸ਼ਰਤ ਖਤਮ ਕਰ ਦਿੱਤੀ ਜਾਊਗੀ, ਅਗਲੀ ਮੀਟਿੰਗ ਦੇ ਵਿੱਚ ਇਹਦੇ ਬਾਰੇ ਫਿਰ ਵਿਚਾਰ ਹੋਊਗਾ, ਉਸ ਤੋਂ ਬਾਅਦ ਸ਼ਾਇਦ ਇਹ ਖਤਮ ਕਰ ਦਿੱਤੀ ਜਾਵੇ। ਤੇ ਉਸ ਤੋਂ ਅਗਲੀ ਗੱਲ ਇਹ ਹੈ ਵੀ ਲੰਘੇ ਕੱਲ Punjab ਕੈਬਨਿਟ ਦੀ ਜਿਹੜੀ ਮੀਟਿੰਗ ਹੋਈ ਹੈ, ਇਹਦੇ ਵਿੱਚ Punjab ਵਿਧਾਨ ਸਭਾ ਦੇ ਮੌਨਸੂਨ ਸੈਸ਼ਨ ਦੇ ਬਾਰੇ ਵੀ ਚਰਚਾ ਹੋਈ ਹੈ। ਵਿਧਾਨ ਸਭਾ ਦਾ ਸੈਸ਼ਨ ਹੈ ਜਿਹੜਾ ਮੌਨਸੂਨ ਸੈਸ਼ਨ, ਇਹ ਦੋ ਸਤੰਬਰ ਤੋਂ ਸ਼ੁਰੂ ਹੋਊਗਾ, ਚਾਰ ਸਤੰਬਰ ਤੱਕ ਚੱਲੂਗਾ, ਯਾਨੀ ਕਿ ਦੋ, ਤਿੰਨ ਤੇ ਚਾਰ ਸਤੰਬਰ ਤਿੰਨ ਦਿਨ ਦੇ ਲਈ ਇਹ ਜਿਹੜਾ ਸੈਸ਼ਨ ਹੋਊਗਾ ਮੌਨਸੂਨ ਦਾ ਜੀ।
ਜੀ ਬਿਲਕੁਲ ਸਹੀ। ਟਹਿਣਾ ਸਾਹਿਬ, ਉਧਰ ਦਿੱਲੀ ਕਟੜਾ ਐਕਸਪ੍ਰੈਸ ਵੇ ਉਹਨੂੰ ਲੈ ਕੇ ਵੀ ਖਬਰ ਆ ਗਈ, ਕਹਿੰਦੇ Punjab ਦੀ ਤਕਰੀਬਨ ਤਕਰੀਬਨ ਚੁਹੱਤਰ ਸੌ ਏਕੜ ਜ਼ਮੀਨ ਹੈ ਜਿਹਦੇ ਤੇ ਦਿੱਲੀ ਕਟੜਾ ਐਕਸਪ੍ਰੈਸ ਵੇ ਬਣੇਗਾ।
ਹਾਂ ਬਿਲਕੁਲ ਜੀ, ਜਿਹੜਾ ਇਹ ਦਿੱਲੀ ਕਟੜਾ ਐਕਸਪ੍ਰੈਸ ਵੇ ਆ, ਇਹਦੇ ਬਾਰੇ ਪਿਛਲੇ ਕਾਫੀ ਲੰਮੇ ਸਮੇਂ ਤੋਂ ਵਿਵਾਦ ਵੀ ਚੱਲਦੇ, ਚਰਚਾ ਵੀ ਚੱਲਦੀ ਹੈ। ਨਿਤਿਨ ਗਡਕਰੀ ਜਿਹੜੇ Bharat ਦੇ ਸੜਕੀ ਆਵਾਜਾਈ ਮਹਿਕਮੇ ਦੇ ਮੰਤਰੀ ਆ, ਉਹਨਾਂ ਨੇ Punjab ਦੇ ਮੁੱਖ ਮੰਤਰੀ ਨੂੰ ਪਿਛਲੇ ਦਿਨੀ ਇੱਕ ਗੁੱਸੇ ਵਾਲੀ ਚਿੱਠੀ ਵੀ ਲਿਖੀ ਸੀ ਕਿ Punjab ਦੇ ਵਿੱਚ ਠੇਕੇਦਾਰਾਂ ਤੇ ਇੰਜੀਨੀਅਰਾਂ ਤੇ ਹਮਲੇ ਹੋ ਰਹੇ ਆ, ਅਮਨ ਕਾਨੂੰਨ ਦੀ ਸਥਿਤੀ ਠੀਕ ਨਹੀਂ, ਜੇ ਤੁਸੀਂ ਸੜਕੀ ਪ੍ਰੋਜੈਕਟਾਂ ਦੇ ਵਿੱਚ ਸਹਿਯੋਗ ਨਾ ਦਿੱਤਾ ਫਿਰ Punjab 'ਚ ਪ੍ਰੋਜੈਕਟ ਬੰਦ ਵੀ ਹੋ ਸਕਦੇ ਆ। ਉਸ ਤੋਂ ਪਹਿਲਾਂ ਨਿਤਿਨ ਗਡਕਰੀ ਨੇ ਗੱਲ ਕਹੀ ਸੀ ਕਿ Punjab ਦੇ ਕਈ ਪ੍ਰੋਜੈਕਟ ਬੰਦ ਕੀਤੇ ਜਾ ਰਹੇ ਆ ਕਿਉਂਕਿ ਕਿਸਾਨ ਜ਼ਮੀਨਾਂ ਨਹੀਂ ਦੇ ਰਹੇ, ਅਕਵਾਇਰ ਨਹੀਂ ਕਰ ਰਹੀ Punjab ਦੀ ਸਰਕਾਰ ਜ਼ਮੀਨਾਂ। ਹੁਣ ਇਹ ਪਤਾ ਲੱਗਾ ਜੀ ਕਿ ਦਿੱਲੀ ਜੰਮੂ ਕਟੜਾ ਐਕਸਪ੍ਰੈਸਵੇ ਆ ਜਿਹੜੀ, ਤੇ ਇਹ ਪਤਾ ਲੱਗਾ ਜੀ ਕਿ ਇਹਦੇ ਲਈ ਚੁਹੱਤਰ ਸੌ ਏਕੜ Punjab ਦੀ ਜ਼ਮੀਨ ਅਕਵਾਇਰ ਹੋਈ ਆ, ਯਾਨੀ ਕਿ ਤਿੰਨ ਹਜ਼ਾਰ ਹੈਕਟੇਅਰ ਏਕੜ ਦੇ ਕਰੀਬ ਜ਼ਮੀਨ ਇਹ ਬਣਦੀ ਆ। ਇਹ ਜ਼ਮੀਨ ਜਿਹੜੀ ਅਕਵਾਇਰ ਹੋਈ ਆ, ਕਈ ਥਾਵਾਂ ਦੇ ਉੱਤੇ ਇਹ ਸੜਕ ਨਿਕਲ ਰਹੀ ਆ, ਐਕਸਪ੍ਰੈਸਵੇ ਬਣ ਰਿਹਾ, ਕਈ ਥਾਵਾਂ ਦੇ ਉੱਤੇ ਕਿਸਾਨ ਸ਼ੁਰੂ ਨਹੀਂ ਕਰਨ ਦੇ ਰਹੇ। ਕੱਲ ਕਿਸਾਨਾਂ ਨੇ ਸਾਹਮਣੇ ਆ ਕੇ ਆਪਦਾ ਪੱਖ ਰੱਖਿਆ, ਉਹ ਕਹਿੰਦੇ ਵੀ ਅਸੀਂ ਕੀ ਕਰੀਏ, ਸਾਡੇ ਕੋਲੇ ਇਕਲੌਤੀ ਜ਼ਮੀਨ ਹੀ ਹੈ, ਜਦੋਂ ਇਹ ਵਿਕ ਗਈ, ਜਦੋਂ ਇਹ ਵਿੱਚ ਆ ਗਈ ਤੇ ਫਿਰ ਸਾਡਾ ਤਾਂ ਰੋਟੀ ਪਾਣੀ ਬੰਦ ਹੋ ਗਿਆ। ਅਗਲੀ ਗੱਲ ਉਹਨਾਂ ਨੇ ਕਹੀ ਹੈ ਜੀ ਕਿ ਜਿਹੜਾ ਜ਼ਮੀਨ ਅਕਵਾਇਰ ਕਾਨੂੰਨ ਵੀਹ ਸੌ ਤੇਰਾਂ ਸੀ, ਉਹਦੇ ਮੁਤਾਬਕ ਮਾਰਕੀਟ ਵੈਲਿਊ ਤੋਂ ਦਸ ਗੁਣਾ ਵੱਧ ਮੁੱਲ ਮਿਲਿਆ ਕਰੂਗਾ ਜਿਹਦੀ ਜ਼ਮੀਨ ਅਕਵਾਇਰ ਹੋ ਜਾਂਦੀ ਹੈ, ਸਾਨੂੰ ਉਹ ਭਾਅ ਦਿਓ। ਅਗਲੀ ਗੱਲ ਉਹ ਕਹਿੰਦੇ ਵੀ ਜਿਹੜੀ ਜ਼ਮੀਨ ਅਕਵਾਇਰ ਹੋਈ ਹੈ, ਕਈ ਕਿਸਾਨਾਂ ਦੀ ਜ਼ਮੀਨ ਦੇ ਵਿਚਾਲਿਓਂ ਇਹ ਸੜਕ ਨਿਕਲ ਰਹੀ ਹੈ, ਅੱਧੀ ਜ਼ਮੀਨ ਇੱਕ ਪਾਸੇ ਰਹਿ ਗਈ, ਅੱਧੀ ਜ਼ਮੀਨ ਇੱਕ ਪਾਸੇ ਰਹਿ ਗਈ। ਕਈ ਕਿਸਾਨਾਂ ਦੀਆਂ ਮੋਟਰਾਂ ਇੱਕ ਪਾਸੇ ਰਹਿ ਗਈਆਂ, ਜ਼ਮੀਨ ਇੱਕ ਪਾਸੇ ਰਹਿ ਗਈ। ਜਿਹਦੀ ਅੱਧੀ ਜ਼ਮੀਨ ਇੱਕ ਪਾਸੇ, ਅੱਧੀ ਜ਼ਮੀਨ ਇੱਕ ਪਾਸੇ ਆ, ਉਹ ਕੋਈ ਸੜਕ ਨਹੀਂ ਦਿੱਤੀ ਜਾ ਰਹੀ, ਉਹਨੂੰ ਕੋਈ ਰਾਹ ਨਹੀਂ ਦਿੱਤਾ ਜਾ ਰਿਹਾ, ਪਾਣੀ ਦੀ ਨਿਕਾਸੀ ਦਾ ਕੋਈ ਪ੍ਰਬੰਧ ਨਹੀਂ ਕੀਤਾ ਜਾ ਰਿਹਾ। ਉਹਨਾਂ ਨੂੰ ਹੱਲ ਕਰਨ ਦੀ ਥਾਂ ਦੇ ਉੱਤੇ ਕਿਸਾਨਾਂ ਨੂੰ ਬਦਨਾਮ ਕਰਨ ਦੇ ਉੱਤੇ ਲੱਗੀ ਆ।
ਜੀ ਟਹਿਣਾ ਸਾਹਿਬ, ਇੱਕ ਖਬਰ ਆ ਰਹੀ ਹੈ, ਕਹਿੰਦੇ ਤੀਹ ਅਗਸਤ ਦਾ ਜਿਹੜਾ ਫੈਸਲਾ ਹੈ ਪੰਜਾਂ ਤਖਤਾਂ ਦੇ ਜਥੇਦਾਰਾਂ ਦੇ ਲਈ ਚੁਣੌਤੀਪੂਰਨ ਹੋਏਗਾ ਜੀ, ਇਹ ਕਿਹੜਾ ਫੈਸਲਾ ਹੈ?
ਦੇਖੋ ਜੀ, ਪਿਛਲੇ ਦਿਨੀ ਆਪਾਂ ਜਾਣਦੇ ਹਾਂ ਕਿ ਬਗਾਵਤ ਕਰਨ ਵਾਲੇ ਅਕਾਲੀ ਆਗੂਆਂ ਨੇ ਜਾ ਕੇ ਮਾਫੀ ਮੰਗੀ ਸੀ। ਉਹਨਾਂ ਨੇ ਅਕਾਲ ਤਖਤ ਸਾਹਿਬ ਦੇ ਉੱਤੇ ਜਾ ਕੇ ਤੇ ਚਾਰ ਪੰਜ ਗੱਲਾਂ ਵਾਸਤੇ ਮਾਫੀ ਮੰਗੀ ਸੀ। ਉਹ ਕਹਿੰਦੇ ਜਦੋਂ ਸਾਡੀ ਸਰਕਾਰ ਸੀ ਉਸ ਵੇਲੇ ਉਹ ਕਹਿੰਦੇ ਜੀ ਕਿ ਸਾਡੇ ਕੋਲੋਂ ਵੀ ਗਲਤੀਆਂ ਹੋਈਆਂ, ਸਰਕਾਰ ਹੋਣ ਦੇ ਬਾਵਜੂਦ ਅਸੀਂ ਗਲਤ ਨੂੰ ਗਲਤ ਨਹੀਂ ਉਦੋਂ ਕਹਿ ਸਕੇ, ਸਟੈਂਡ ਨਹੀਂ ਲੈ ਸਕੇ। ਉਹਨਾਂ ਚਾਰ ਗਲਤੀਆਂ ਦੇ ਵਿੱਚ ਇੱਕ ਸੀ ਗੁਰੂ ਗੋਬਿੰਦ ਸਿੰਘ ਜੀ ਵਰਗਾ ਸਵਾਂਗ ਰਚਿਆ ਸੀ ਗੁਰਮੀਤ ਰਾਮ ਰਹੀਮ ਨੇ, ਉਹ ਕਹਿੰਦੇ ਉਦੋਂ ਅਸੀਂ ਗਲਤ ਨੂੰ ਗਲਤ ਨਹੀਂ ਕਹਿ ਸਕੇ, ਮਾਫੀ। ਉਹ ਕਹਿੰਦੇ ਜੀ ਕਿ ਸੁਮੇਧ ਸੈਣੀ ਨੂੰ ਡੀਜੀਪੀ ਬਣਾਇਆ ਗਿਆ, ਉਦੋਂ ਅਸੀਂ ਵਿਰੋਧ ਨਹੀਂ ਕੀਤਾ, ਮਾਫੀ। ਉਹ ਕਹਿੰਦੇ ਜੀ ਬੇਅਦਬੀ ਦੇ ਮਾਮਲੇ ਤੇ ਇਨਸਾਫ ਨਹੀਂ ਦਿੱਤਾ ਗਿਆ ਸਾਡੇ ਵੱਲੋਂ, ਮਾਫੀ। ਤੇ ਇਜ਼ਹਾਰ ਆਲਮ ਦੀ ਧਰਮ ਪਤਨੀ ਨੂੰ ਅਕਾਲੀ ਦਲ ਦੇ ਵਿੱਚ ਸ਼ਾਮਲ ਕਰਕੇ ਟਿਕਟ ਦਿੱਤੀ ਗਈ, ਅਸੀਂ ਵਿਰੋਧ ਨਹੀਂ ਕੀਤਾ, ਉਹਦੇ ਲਈ ਮਾਫੀ। ਸੋ ਜਦੋਂ ਉਹਨਾਂ ਨੇ ਮਾਫੀ ਮੰਗ ਲਈ ਫਿਰ ਗੱਲ ਸੁਖਬੀਰ ਬਾਦਲ ਤੇ ਆ ਗਈ। ਹੁਣ ਸਵਾਲ ਇਹ ਪੈਦਾ ਹੁੰਦਾ ਸੀ ਵੀ ਸੁਖਬੀਰ ਬਾਦਲ ਮਾਫੀ ਮੰਗੂ ਕਿ ਨਹੀਂ ਮੰਗੂ, ਤੇ ਸੁਖਬੀਰ ਬਾਦਲ ਨੇ ਵੀ ਬੰਦ ਲਿਫਾਫਾ ਜਿਹੜਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਸੌਂਪਤਾ ਸੀ, ਉਸ ਲਿਫਾਫੇ ਨੂੰ ਖੋਲ੍ਹਿਆ ਗਿਆ, ਵਿੱਚੋਂ ਚਿੱਠੀ ਜਨਤਕ ਹੋਈ ਤੇ ਸੁਖਬੀਰ ਬਾਦਲ ਨੇ ਵੀ ਬੀਤੇ ਦੇ ਵਿੱਚ ਹੋਈਆਂ ਗੱਲਾਂ ਲਈ ਮਾਫੀ ਮੰਗੀ ਹੈ। ਹੁਣ ਸੁਖਬੀਰ ਬਾਦਲ ਨੂੰ ਮਾਫ ਕਰਨਾ ਜਾਂ ਨਹੀਂ ਕਰਨਾ, ਇਹਦੇ ਲਈ ਪੰਜਾਂ ਤਖਤਾਂ ਦੇ ਜਥੇਦਾਰਾਂ ਦੀ ਮਹੱਤਵਪੂਰਨ ਮੀਟਿੰਗ ਹੋਣੀ ਹੈ ਤੀਹ ਅਗਸਤ ਨੂੰ। ਇਹ ਹੋਣੀ ਹੈ ਅਕਾਲ ਤਖਤ ਸਾਹਿਬ ਤੇ। ਇਹ ਪੰਜਾਂ ਤਖਤਾਂ ਦੇ ਜਥੇਦਾਰਾਂ ਦੇ ਲਈ ਚੁਣੌਤੀਪੂਰਨ ਫੈਸਲਾ ਹੋਊਗਾ ਜਿਹੜਾ ਵੀ ਹੋਊਗਾ। ਉਹ ਜੇ ਸੁਖਬੀਰ ਬਾਦਲ ਨੂੰ ਮਾਫ ਕਰਦੇ ਆ, ਉਹਨਾਂ ਦੀ ਮਾਫੀ ਕਬੂਲ ਕਰ ਲੈਂਦੇ ਆ, ਤਾਂ ਕੀ ਬਗਾਵਤ ਕਰਨ ਵਾਲੇ ਅਕਾਲੀ ਦਲ ਦੇ ਆਗੂਆਂ ਨੂੰ ਇਹ ਗੱਲ ਮਨਜ਼ੂਰ ਹੋਊ? ਜੇ ਸੁਖਬੀਰ ਬਾਦਲ ਨੂੰ ਮਾਫ ਨਹੀਂ ਕਰਦੇ ਤੇ ਫਿਰ ਅਗਲਾ ਪੈਂਡਾ ਕੀ ਹੋਊ? ਕੀ ਸੁਖਬੀਰ ਸਿੰਘ ਬਾਦਲ ਨੂੰ ਉਸ ਦਿਨ ਤੀਹ ਅਗਸਤ ਨੂੰ ਕੋਈ ਧਾਰਮਿਕ ਸਜ਼ਾ ਲਾਈ ਜਾਂਦੀ ਹੈ ਜਾਂ ਕੋਈ ਵਿਚਕਾਰਲਾ ਹੋਰ ਰਾਹ ਨਿਕਲਦਾ? ਹੁਣ ਇਹ ਇੱਕ ਚੁਣੌਤੀਪੂਰਨ ਗੱਲ ਹੋਊਗੀ ਜੀ।
ਜੀ ਬਿਲਕੁਲ। ਟਹਿਣਾ ਸਾਹਿਬ, ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ ਹੁਣ ਡਿਬਰੂਗੜ੍ਹ ਦੀ। ਕਹਿੰਦੇ ਡਿਬਰੂਗੜ੍ਹ ਦੇ ਵਿੱਚ ਨਸ਼ਾ ਤਸਕਰ ਭੇਜਣ ਤੇ ਅੰਮ੍ਰਿਤਪਾਲ ਦੇ ਪਿਤਾ ਦੀ ਪ੍ਰਤੀਕਿਰਿਆ ਸਾਹਮਣੇ ਆਈ ਹੈ ਜੀ, ਕੀ ਕਹਿਣਾ ਉਹਨਾਂ ਦਾ?
ਬਿਲਕੁਲ ਜੀ ਬਿਲਕੁਲ। ਅਸਲ ਦੇ ਵਿੱਚ Amritpal Singh ਦੇ ਪਿਤਾ ਤਰਸੇਮ ਸਿੰਘ ਨੇ ਲੰਘੇ ਕੱਲ ਇਤਰਾਜ਼ ਜ਼ਾਹਰ ਕੀਤਾ। ਉਹਨਾਂ ਨੇ ਕਿਹਾ ਜੀ ਕਿ ਦੇਖੋ, ਅੱਜ ਤੱਕ ਤਾਂ Punjab ਦੀ ਸਰਕਾਰ ਨੇ ਕਿਸੇ ਵੀ ਨਸ਼ਾ ਤਸਕਰ ਨੂੰ ਨਹੀਂ ਸੀ ਭੇਜਿਆ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ, ਅਸਾਮ ਦੇ ਵਿੱਚ। ਉਹ ਕਿਹੜੇ ਕਾਰਨ ਆ ਜਿਹਦੇ ਕਰਕੇ ਤੇ ਉਹਨਾਂ ਨੇ ਕਿਹਾ ਜੀ ਕਿ ਹੁਣ ਇਸ ਤਰੀਕੇ ਦੇ ਨਾਲ ਭੇਜਿਆ ਗਿਆ। ਉਹ ਕਹਿੰਦੇ ਵੀ ਇਸ ਗੱਲ ਦੇ ਉੱਤੇ ਇਤਰਾਜ਼ ਸਾਨੂੰ ਬਹੁਤ ਆ। ਉਹ ਕਹਿੰਦੇ ਸਾਨੂੰ ਇਸ ਗੱਲ ਦੇ ਲਈ ਸਾਜ਼ਿਸ਼ ਲੱਗਦੀ ਆ। ਨੇ ਵੀ ਸਾਨੂੰ ਸਾਜ਼ਿਸ਼ ਤਾਂ ਲੱਗਦੀ ਵੀ ਉੱਥੇ ਅੰਮ੍ਰਿਤਪਾਲ ਵੀ ਬੰਦ ਆ, ਕਈ ਹੋਰ ਕੈਦੀ ਵੀ ਉਹਦੇ ਸਾਥੀ ਬੰਦ ਆ, ਤੇ ਸਰਕਾਰ ਇਸ ਮਸਲੇ ਦੇ ਉੱਤੇ ਕੋਈ ਸਾਜ਼ਿਸ਼ ਤਾਂ ਨਹੀਂ ਕਰ ਰਹੀ। ਉਹਨਾਂ ਨੇ ਕਿਹਾ ਜੀ ਕਿ ਇਸ ਗੱਲ ਦੇ ਉੱਤੇ ਜ਼ਰੂਰ ਪੜਤਾਲ ਹੋਣੀ ਚਾਹੀਦੀ ਆ, ਕਿਉਂਕਿ Punjab ਦੀ ਸਰਕਾਰ ਨੇ ਬਿੱਲਾ ਬਿੱਲਾ ਨਾਂ ਦਾ ਇੱਕ ਜਿਹੜਾ ਕੋਈ ਨਸ਼ਾ ਤਸਕਰ ਆ ਬਹੁਤ ਵੱਡਾ, ਉਹਨੂੰ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਭੇਜਿਆ। ਉਹਦੇ ਕਰਕੇ ਕਿਤੇ ਕੋਈ ਸਾਜ਼ਿਸ਼ ਨਾ ਹੋਵੇ, ਕਿਤੇ ਕੋਈ ਜਾਨੀ ਖਤਰਾ ਨਾ ਹੋਵੇ ਅੰਮ੍ਰਿਤਪਾਲ ਤੇ ਉਹਦੇ ਸਾਥੀਆਂ ਨੂੰ। ਇਸ ਗੱਲ ਦੇ ਉੱਤੇ ਪਿਤਾ ਤਰਸੇਮ ਸਿੰਘ ਦੇ ਵੱਲੋਂ ਖਦਸ਼ਾ ਪ੍ਰਗਟਾਇਆ ਗਿਆ ਜੀ।
ਜੀ ਟਹਿਣਾ ਸਾਹਿਬ, ਮਨੋਰੰਜਨ ਜਗਤ ਦੀ ਗੱਲ ਕਰਦੇ ਹਾਂ ਜੀ, ਕੀ ਹਾਲ ਹੈ ਮਨੋਰੰਜਨ ਜਗਤ ਦਾ?
ਦੇਖੋ ਗੱਲ ਇਹ ਜੀ ਕਿ ਇੱਕ ਫਿਲਮ ਹੈਗੀ ਜੀ ਦਾਰੂ ਨਾ ਪੀਂਦਾ ਹੋਵੇ, ਉਹ ਰਿਲੀਜ਼ ਹੋਈ ਆ ਅਮਰਿੰਦਰ ਗਿੱਲ ਦੀ, ਠੀਕ ਠੀਕ ਆ। ਇੱਕ ਫਿਲਮ ਰਿਲੀਜ਼ ਹੋਣੀ ਹੈ ਜੀ ਤੀਹ ਅਗਸਤ ਨੂੰ, ਉਹਦਾ ਕੱਲ ਟ੍ਰੇਲਰ ਆਇਆ ਤੇ ਉਹ ਫਿਲਮ ਹੈਗੀ ਬੀਬੀ ਰਜਨੀ, ਤੇ ਉਹ ਫਿਲਮ ਮੈਨੂੰ ਲੱਗਦਾ ਵੀ ਕਾਫੀ ਕਾਮਯਾਬ ਰਹੂਗੀ, ਟ੍ਰੇਲਰ ਬਹੁਤ ਪ੍ਰਭਾਵਸ਼ਾਲੀ ਆ। ਇੱਕ ਅਰਦਾਸ ਸਰਬੱਤ ਦੇ ਭਲੇ ਦੀ ਫਿਲਮ ਦਾ ਟ੍ਰੇਲਰ ਰਿਲੀਜ਼ ਹੋਇਆ, ਉਹ ਵੀ ਠੀਕ ਹੈ। ਇੱਕ ਫਿਲਮ ਆਈ ਹੈਗੀ ਆ ਰੋਜ਼ ਰੋਜ਼ੀ ਤੇ ਗੁਲਾਬ, ਗੁਰਨਾਮ ਭੁੱਲਰ ਦੀ, ਇਹਦਾ ਕੋਈ ਹੁੰਗਾਰਾ ਨਹੀਂ Punjab ਦੇ ਵਿੱਚ। ਇਹ Punjab ਦੇ ਵਿੱਚ ਫਿਲਮਾਂ ਦੀ ਸਥਿਤੀ ਹੈ, ਬਾਕੀ ਵੇਹਨੇ ਭਾਈ ਕੀ ਬਣਦਾ ਆਉਂਦੇ ਸਮੇਂ 'ਚ।
ਜੀ, ਤੇ Punjab ਦਾ ਮੌਸਮ ਕਿਵੇਂ ਹੈ ਟਹਿਣਾ ਸਾਹਿਬ, ਮੀਂਹ ਮੂੰਹ ਪੈ ਰਹੇ ਨੇ?
ਬਿਲਕੁਲ ਜੀ, ਲੰਘੇ ਕੱਲ ਅੱਧੇ ਕੁ Punjab ਦੇ ਵਿੱਚ ਕਾਫੀ ਮੀਂਹ ਪੈ ਗਿਆ ਤੇ ਅੱਧੇ Punjab ਦੇ ਵਿੱਚ ਕਣੀ ਵੀ ਨਹੀਂ ਪਈ। ਅੱਜ ਜਦੋਂ ਆਪਾਂ ਖਬਰਾਂ ਦੀ ਸਾਂਝ ਪਾ ਰਹੇ ਹਾਂ, ਇਸ ਵੇਲੇ Punjab ਦੇ ਵਿੱਚ ਮੌਸਮ ਸਾਫ਼ ਆ, ਧੁੱਪ ਨਿਕਲੀ ਹੋਈ ਆ। ਉਹਦਾ ਮੌਸਮ ਵਿਭਾਗ ਨੇ ਗੱਲ ਕਹੀ ਹੈ ਵੀ ਆਉਂਦੇ ਚੌਵੀ ਘੰਟੇ ਦੇ ਵਿੱਚ ਕਈ ਥਾਵਾਂ ਦੇ ਉੱਤੇ ਮੀਂਹ ਪੈਣ ਦੀ ਸੰਭਾਵਨਾ ਪੂਰੀ ਪੂਰੀ ਹੈਗੀ ਹੈ ਜੀ।
ਪਰ ਟਹਿਣਾ ਸਾਹਿਬ, ਖਬਰਾਂ ਤਾਂ ਇਹ ਵੀ ਆ ਰਹੀਆਂ ਨੇ ਕਿ ਉੱਧਰ ਸਤਲੁਜ ਦਾ ਪੱਧਰ ਜਿਹੜਾ ਉਹ ਵੀ ਵੱਧ ਗਿਆ ਕਾਫੀ ਜ਼ਿਆਦਾ ਉੱਥੇ ਪਾਣੀ।
ਹਾਂ ਬਿਲਕੁਲ ਜੀ, ਕਈ ਥਾਵਾਂ ਤੇ ਮੀਂਹ ਪਿਆ ਜਿਹਦੇ ਕਰਕੇ ਸਤਲੁਜ ਪਿਆ। ਉਧਰ ਇਹ ਵੀ ਪਤਾ ਲੱਗਾ ਵੀ ਹਿਮਾਚਲ ਪ੍ਰਦੇਸ਼ ਦੇ ਵੱਲ ਕਾਫੀ ਮੀਂਹ ਪਿਆ ਤੇ ਜਿਹਦੇ ਕਰਕੇ ਆਲੇ ਦੁਆਲੇ ਦੇ ਖੇਤਰ ਆ ਜਿਹੜੇ ਉਹ ਕਾਫੀ ਭਰ ਗਏ। ਜਿਹੜੇ Punjab ਦੇ ਨਾਲ ਲੱਗਦਾ ਖੇਤਰ ਆ, ਉਹਦੀਆਂ ਨਦੀਆਂ ਦੇ ਵਿੱਚ ਜਾਂ ਉਹਦੇ ਨਾਲਿਆਂ ਦੇ ਵਿੱਚ ਵੀ ਪਾਣੀ ਬਹੁਤ ਆ ਗਿਆ ਜੀ।
ਜੀ, ਸੋ ਖੈਰ ਬਹੁਤ ਬਹੁਤ ਸ਼ੁਕਰੀਆ ਸਰ, ਅੱਜ ਦੇ ਲਈ ਇੰਨਾ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਮਿਹਰਬਾਨੀ ਜੀ, ਮਿਹਰਬਾਨੀ।